ਫਤਿਹਗੜ੍ਹ ਸਾਹਿਬ ਤੋਂ ਆ ਰਹੀ ਹੈ, ਜਿੱਥੇ ਕਿ ਬਾਰ੍ਹਵੀਂ ਜਮਾਤ ਦੇ ਮੁੰਡੇ ਨੇ ਜ਼ਹਿਰ ਖਾ ਲਿਆ ਹੈ ਔਰ ਅ, ਕਾਰਨ ਇਹ ਹੈ ਕਿ ਕਿਸੇ ਦੇ ਨਾਲ ਇਸ਼ਕ ਮੁਹੱਬਤ ਦੇ ਵਿੱਚ ਸੀਗਾ ਔਰ ਕਹਿੰਦੇ ਨੇ ਕਿ ਅ, ਉਸ ਗੱਲ ਤੋਂ ਤਕਰਾਰ ਹੁੰਦੀ ਹੈ। ਉਹ ਸਾਰਾ ਮਾਮਲਾ ਵੀ ਦੱਸਾਂਗੇ, ਪਰ ਫਿਲਹਾਲ ਇਹ ਖਬਰ ਫਤਿਹਗੜ੍ਹ ਸਾਹਿਬ ਦੀ ਹੈ, ਜਿੱਥੇ ਕਿ ਬਾਰ੍ਹਵੀਂ ਕਲਾਸ 'ਚ ਪੜ੍ਹਦੇ ਮੁੰਡੇ ਨੇ ਅ, ਜਿਹੜਾ ਹੈ ਜ਼ਹਿਰ ਖਾ ਲੈਂਦਾ ਆ ਔਰ ਉਹ ਉਹਦੀ ਉਮਰ ਉੱਨੀ ਸਾਲ ਦੱਸੀ ਜਾ ਰਹੀ ਆ ਤੇ ਅੱਠ ਨਵੰਬਰ ਨੂੰ ਉਹਦੀ ਮੌਤ ਹੋ ਗਈ। ਦਰਅਸਲ ਅ, ਇਹ ਮੁੰਡਾ ਜਿਹੜਾ ਆ, ਇਹਨੇ ਪੱਚੀ ਅ, ਤਰੀਕ ਨੂੰ ਜਿਹੜਾ ਆ ਜ਼ਹਿਰ ਨਿਗਲਿਆ ਸੀਗਾ, ਫਿਰ ਇਲਾਜ ਦੌਰਾਨ ਮੌਤ ਹੋਈ ਹੈ। ਔਰ ਕਿਹਾ ਜਾ ਰਿਹਾ ਕਿ ਕੋਈ ਅੱਠਵੀਂ ਜਮਾਤ 'ਚ ਕੁੜੀ ਪੜ੍ਹਦੀ ਸੀ, ਉਸ ਦੇ ਨਾਲ ਇਸ ਨੇ ਇਹ- ਉਸ ਨੂੰ ਵਲਗਰਾ ਕੇ ਹੋਏ ਅ, ਜਿਹੜਾ ਹੈ ਇਹ ਤੇ ਇਲਜ਼ਾਮ ਲਗਾਏ ਗਏ ਸੀ ਮ੍ਰਿਤਕ ਤੇ ਕਿ ਇਸ ਨੇ ਉਸ ਅੱਠਵੀਂ ਜਮਾਤ ਦੀ ਕੁੜੀ ਨੂੰ ਵਲਗਰਾ ਕੇ ਉਤੋਂ ਸੋਨਾ ਹੜੱਪ ਕਰ ਲਿਆ। ਤੇ ਥੋੜੇ ਦਿਨ ਪਹਿਲਾਂ ਇਹ ਇਹਦੇ ਉਹਦਾ ਦਾਦਾ ਤੇ ਉਹਦੀ ਮਾਂ ਇਹਨਾਂ ਦੇ ਘਰ ਆਉਂਦੇ ਨੇ, ਮੁੰਡੇ ਨੂੰ ਧਮਕਾਉਂਦੇ ਨੇ, ਡਰਾਉਂਦੇ ਨੇ, ਜਿਸ ਤੋਂ ਬਾਅਦ ਇਸ ਮੁੰਡੇ ਨੇ ਜ਼ਹਿਰ ਨਿਗਲ ਲਿਆ ਔਰ ਇਲਾਜ ਦੌਰਾਨ ਇਹਦੀ ਮੌਤ ਹੋ ਗਈ ਹੈ। ਫਿਲਹਾਲ ਪੰਜ ਤੋਲੇ ਸੋਨਾ ਹੜਪਣ ਦਾ ਇਲਜ਼ਾਮ ਸੀਗਾ। ਪੱਚੀ ਅਕਤੂਬਰ ਨੂੰ ਕੋਈ ਕੀਟਨਾਸ਼ਕ ਦਵਾ ਜਿਹੜੀ ਇਹਨੇ ਪੀਤੀ ਸੀਗੀ ਔਰ ਅੱਠ ਨਵੰਬਰ ਨੂੰ ਇਹਦੀ ਮੌਤ ਹੁੰਦੀ ਹੈ। ਫਿਲਹਾਲ ਮੁੰਡੇ ਦੇ ਅ, ਪਿਤਾ ਦੇ ਅ, ਹਵਾਲੇ ਤੋਂ, ਯਾਨੀ ਕਿ ਉਹਨਾਂ ਨੇ ਅ, ਉਹਨਾਂ ਦੇ ਰਿਪੋਰਟ ਤੋਂ ਜਿਹੜਾ ਆ ਮਾਮਲਾ ਦਰਜ ਕੀਤਾ ਗਿਆ ਆ ਔਰ ਅਗਲੀ ਕਾਰਵਾਈ ਪੰਜਾਬ ਪੁਲਿਸ ਕਰ ਰਹੀ ਹੈ। ਫਿਲਹਾਲ ਅਮ, ਇਹ ਦੇਖਣਾ ਇਹ ਹੋਏਗਾ ਕਿ ਹੁਣ ਕੀ ਹੁੰਦਾ ਆ। ਪਰ ਡੀਐਸਪੀ ਕੁਲਬੀਰ ਸਿੰਘ ਨੇ ਦੱਸਿਆ ਕਿ ਅਰਨੀਤ ਸਿੰਘ ਅ, ਜਿਹੜਾ ਪਹਿਚਾਣ ਨਾਭਾ ਦੀ ਰਹਿਣ ਵਾਲਾ ਕੋਈ ਅ, ਅ, ਕੁੜੀ ਹੈ, ਅ, ਉਹਦੇ ਕੋਲੋਂ ਕਹਿੰਦੇ ਜੀ ਇਸ ਨੇ ਸੋਨਾ ਹੜਪਿਆ ਸੀਗਾ ਔਰ ਸੋਨਾ ਹੜਪਣ ਦੇ ਕਰਕੇ ਅ, ਜਿਹੜਾ ਆ ਉੱਥੇ ਕਹਿੰਦੇ ਵੀ ਅ, ਉਹਦਾ ਦਾਦਾ ਤੇ ਉਹਦੀ ਮਾਤਾ ਇਹਨਾਂ ਦੇ ਘਰ ਆਉਂਦੇ ਨੇ, ਪਿੰਡ ਆਉਂਦੇ ਨੇ ਤੇ ਉਸ ਤੋਂ ਬਾਅਦ ਜਿਹੜਾ ਆ ਇਹ ਗੱਲ ਵੱਧਦੀ ਹੈ ਤੇ ਇਸੇ ਗੱਲ ਤੋਂ ਬਾਅਦ ਇਸ ਨੇ ਕੀਟਨਾਸ਼ਕ ਪੱਚੀ ਤਰੀਕ ਨੂੰ ਨਿਗਲਦਾ ਆ, ਅੱਠ ਤਰੀਕ ਨੂੰ ਯਾਨੀ ਅੱਠ ਨਵੰਬਰ ਨੂੰ ਇਸ ਦੀ ਮੌਤ ਹੋ ਜਾਂਦੀ ਹੈ ਜ਼ੇਰੇ ਇਲਾਜ। ਫਿਲਹਾਲ ਸਾਡੀ ਗੱਲਬਾਤ ਵੀ ਹੋਈ ਹੈ, ਉਹ ਗੱਲਬਾਤ ਵੀ ਤੁਹਾਨੂੰ ਸੁਣਾਉਣੇ ਆ ਕਿ ਕੀ ਕਹਿੰਦੇ ਨੇ।
ਇਹਦਾ ਜੀ ਪਿੰਡ ਗੁਰਦਨਪੁਰ ਦਾ ਰਹਿਣ ਵਾਲਾ ਉੱਨੀ ਸਾਲ ਦਾ ਮੁੰਡਾ ਹੈਗਾ ਆਪਣਾ ਅਨੁਰੀਤ ਸਿੰਘ। ਇਹ ਅਮਲੋਹ ਬਾਰ੍ਹਵੀਂ ਕਲਾਸ ਚ ਪੜ੍ਹਦਾ। ਇਹਦੇ ਪਿੱਛੇ ਚਾਰ ਕਲਾਸਾਂ ਪਿੱਛੇ ਕੁੜੀ ਪੜ੍ਹਦੀ ਹੈ ਨਿਮਰਤ ਕੌਰ, ਪੁੱਤਰੀ ਇੰਦਰਜੀਤ ਸਿੰਘ, ਆਪਣਾ ਵਾਸੀ ਨਾਭਾ। ਇਹਨਾਂ ਨੇ ਵਜ੍ਹਾ ਇਹ ਹੈ ਕਿ ਇਹਨਾਂ ਨੇ ਕੁਝ ਦਿਨ ਪਹਿਲਾਂ ਮੁੰਡੇ ਦੇ ਘਰ ਗਏ ਆ। ਇਹ ਕਹਿੰਦੇ ਵੀ ਸਾਡੀ ਲੜਕੀ ਨੇ ਪੰਜ ਤੋਲੇ ਸੋਨਾ ਜਿਹੜਾ ਚੁੱਕ ਕੇ ਤੈਨੂੰ ਦੇ ਦਿੱਤਾ, ਸਾਡਾ ਵਾਪਸ ਕਰ। ਔਰ ਕਾਫੀ ਮਾੜਾ ਚੰਗਾ ਬੋਲਿਆ ਇਹਨੇ ਲੜਕੀ ਦੀ ਮਾਂ ਨੇ ਤੇ ਦਾਦੇ ਨੇ। ਮਾਂ ਦਾ ਨਾਂ ਜਸਵੀਰ ਕੌਰ ਆ, ਦਾਦੇ ਦਾ ਨਾਂ ਗੁਰਮੀਤ ਸਿੰਘ। ਮੁੰਡੇ ਨੇ ਬੇਇੱਜ਼ਤੀ ਮਹਿਸੂਸ ਕੀਤੀ ਔਰ ਚੌਵੀ ਦਸ ਨੂੰ ਕੁਝ ਜ਼ਹਿਰੀਲੀ ਚੀਜ਼ ਜਿਹੜੀ ਇਹਨੇ ਖਾ ਲਈ। ਪਰਿਵਾਰ ਨੇ ਦਾਖਲ ਕਰਾਇਆ ਲੁਧਿਆਣੇ, ਉੱਥੇ ਇਲਾਜ ਚੱਲਦਾ ਰਿਹਾ, ਪਰੰਤੂ ਇਹ ਅਹ, ਦੋ ਦਿਨ ਪਹਿਲਾਂ ਇਹ ਮੁੰਡਾ ਐਕਸਪਾਇਰ ਹੋ ਗਿਆ। ਇਹਦੇ ਲਈ ਫਿਰ ਜਿਹੜਾ ਸਰਹੰਦ ਥਾਣੇ ਦੇ ਵਿੱਚ ਐਫ ਆਈ ਆਰ ਦਰਜ ਕਰਤੀ ਸੀ ਤਿੰਨ ਸੌ ਛੇ ਆਈ ਪੀ ਸੀ ਦੀ। ਉਹਦੇ ਤਹਿਤ ਫਿਰ ਉਸ ਵੇਲੇ ਰੇਡ ਵੀ ਕੀਤੇ ਗਏ ਤੇ ਦਾਦਾ ਤੇ ਦਾ ਫਰਾਰ ਆ ਅਜੇ ਗੁਰਮੀਤ ਸਿੰਘ, ਪਰੰਤੂ ਕੱਲ੍ਹ ਇਹਨਾਂ ਨੂੰ, ਇਹਦੀ ਮਾਂ ਨੂੰ ਅਰੈਸਟ ਕਰ ਲਿਆ ਸੀ। ਅੱਜ ਮਾਨਯੋਗ ਕੋਰਟ ਦੇ ਵਿੱਚ ਪੇਸ਼ ਕਰਕੇ ਰਿਮਾਂਡ ਲੈ ਰਹੇ ਹਾਂ ਔਰ ਅਗਲਾ ਜਿਹੜਾ ਡੂੰਘਾਈ ਦੇ ਨਾਲ ਜਾਂਚ ਕਰਾਂਗੇ ਹੋਰਨਾਂ ਕਾਰਨਾਂ ਦੀ।